ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜ਼ਰੂਰੀ ਸੂਚਨਾ ਹੈ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਤੇ ਬਾਬਾ ਸ੍ਰੀ ਚੰਦ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਚੌਥਾ ਮਹਾਨ ਦੋ ਰੋਜ਼ਾ ਗੁਰਮਤਿ ਸਮਾਗਮ, ਜੋ ਕਿ ਮਿਤੀ 11-12 ਸਤੰਬਰ 2024, ਦਿਨ ਬੁੱਧਵਾਰ ਤੇ ਵੀਰਵਾਰ, ਗੁਰਦੁਆਰਾ ਸੰਗਤਸਰ ਸਾਹਿਬ, ਪਿੰਡ ਚੱਕ ਮੋਜਣ ਵਾਲਾ, ਹੀਰੇ ਵਾਲਾ, ਨੇੜੇ ਘੁਬਾਇਆ ਵਿਖੇ ਕਰਵਾਇਆ ਜਾ ਰਿਹਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਹੋਰ ਜ਼ਰੂਰੀ ਸੂਚਨਾ, 13 ਸਤੰਬਰ 2024, ਦਿਨ ਸ਼ੁੱਕਰਵਾਰ, ਅੰਮ੍ਰਿਤ ਸੰਚਾਰ ਵੀ ਇਸੇ ਹੀ ਗੁਰਦੁਆਰੇ ਵਿੱਚ ਹੋਵੇਗਾ। ਕਕਾਰ ਭੇਟਾ ਰਹਿਤ ਹਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਤੇ ਜਾਣਗੇ। ਪਹੁੰਚ ਰਹੇ ਮਹਾਂਪੁਰਖਾਂ ਅਤੇ ਰਾਗੀ ਢਾਡੀ ਜਥੇ, ਉਹਨਾਂ ਵਿੱਚ ਗਿਆਨੀ ਸੁਖਦੇਵ ਸਿੰਘ ਜੀ, ਕਥਾਵਾਚਕ, ਗੁਰਦੁਆਰਾ ਸ੍ਰੀ ਬਾਉਲੀ ਸਾਹਿਬ, ਪਿੰਡ ਡੱਲਾ, ਭਾਈ ਸਾਹਿਬ ਭਾਈ ਬਲਵੰਤ ਸਿੰਘ ਜੀ, ਭਾਈ ਬਾਜ ਸਿੰਘ ਨਿਮਾਣਾ, ਕਥਨੀ ਕੀਰਤਨੀ ਜਥਾ, ਭਾਈ ਸੁਖਦੀਪ ਸਿੰਘ SGPC ਪ੍ਰਚਾਰਕ, ਭਾਈ ਪਿੰਦਰਪਾਲ ਸਿੰਘ ਮਰਦਾਨੇ ਕੇ ਲੁਧਿਆਣੇ ਵਾਲੇ, ਭਾਈ ਭੁਪਿੰਦਰ ਸਿੰਘ ਫਿਰੋਜ਼ਪੁਰ ਵਾਲੇ, ਭਾਈ ਗੁਰਪ੍ਰਤਾਪ ਸਿੰਘ ਜਾਚਕ, ਢਾਡੀ ਜਥਾ ਗਿਆਨੀ ਗਰਜਾ ਸਿੰਘ ਮਾਨਕਪੁਰਾ ਸ਼ਰੀਫ ਵਾਲੇ, ਬੀਬੀ ਬਲਜੀਤ ਕੌਰ SGPC ਪ੍ਰਚਾਰਕ। ਇਹ ਸਾਰੇ ਗੁਰੂ ਸਾਹਿਬ ਦੀ ਮਿਹਰ ਸਦਕਾ ਇੱਥੇ ਪਹੁੰਚ ਰਹੇ ਨੇ। ਇੱਕ ਭਾਈ ਲਖਵਿੰਦਰ ਸਿੰਘ ਜੀ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਇਹ ਸਾਰੇ ਇੱਥੇ ਆ ਰਹੇ ਨੇ। 12, 13, 11, 12 ਤੇ 13 ਤਰੀਕ ਜਿਹੜੇ ਸਮਾਗਮ ਚੱਲਣੇ ਨੇ ਇੱਥੇ। ਇਹ ਪਿੰਡ ਫਿਰ ਦੁਬਾਰਾ ਨੋਟ ਕਰ ਲਓ, ਇਹ ਘੁਬਾਏ ਦੇ ਨੇੜੇ ਹੈ, ਪਿੰਡ ਚੱਕ ਮੋਜਣ ਵਾਲਾ, ਹੀਰੇ ਵਾਲਾ, ਨੇੜੇ ਘੁਬਾਏ ਵਿਖੇ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭਨਾਂ ਦਾ ਇਹ ਜ਼ਰੂਰੀ ਸੂਚਨਾ ਨੂੰ ਸ਼ੇਅਰ ਕਰਨਾ ਹੈ ਤਾਂ ਜੋ ਸਭਨਾਂ ਪ੍ਰਾਣੀਆਂ ਨੂੰ ਲਾਹਾ ਪ੍ਰਾਪਤ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਹੋਰ ਜ਼ਰੂਰੀ ਸੂਚਨਾ, ਸੰਗਰਾਂਦ ਦੇ ਅੱਸੂ ਗੁਰਮਤਿ ਸਮਾਗਮ, ਇਹ ਮਿਤੀ 16/9/2024, ਦਿਨ ਸੋਮਵਾਰ, ਸਮਾਂ ਸ਼ਾਮ 6:40 ਤੋਂ ਲੈ ਕੇ ਰਾਤ 9 ਵਜੇ ਤੱਕ ਹੈ।
ਗੁਰ ਕਾ ਲੰਗਰ ਅਤੁੱਟ ਵਰਤੇਗਾ। ਸਮੂਹ ਸਾਧ ਸੰਗਤ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਜਲਾਲਾਬਾਦ ਵੱਲੋਂ ਇਹ ਅਪੀਲ ਹੈ। ਇਸ ਵਿੱਚ ਭਾਈ ਜਤਿੰਦਰਪਾਲ ਸਿੰਘ ਜੀ ਹਜ਼ੂਰੀ ਰਾਗੀ ਜੱਥਾ ਗੁਰਦੁਆਰਾ ਜਾਮਣੀ ਸਾਹਿਬ ਬਜੀਦਪੁਰ, ਜ਼ਿਲ੍ਹਾ ਫਿਰੋਜ਼ਪੁਰ ਤੋਂ ਹਾਜ਼ਰ ਹੋਣਗੇ। ਆਪ ਸਭਨਾਂ ਨੇ ਇਸ ਸਮਾਗਮ ਵਿੱਚ ਵੀ ਵੱਧ ਚੜ੍ਹ ਕੇ ਪਹੁੰਚਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਾਸਟਰ ਜੋਗਿੰਦਰ ਹਾਂਡਾ, ਸੇਵਾਦਾਰ, ਜਲਾਲਾਬਾਦ, ਗੁਰੂ ਨਾਨਕ ਨਗਰੀ, ਨੇੜੇ ਨਵਾਂ ਬੱਸ ਸਟੈਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ।